ਅੱਜ ਜੋ ਹੋਇਆ ਬਹੁਤ ਮਾੜਾ ਹੋਇਆ ਜੀ। ਸਰਪੰਚ ਸਾਹਿਬ ਦੇ ਘਰੋਂ ਜਿਹੜੀ ਮਾਤਾ ਆਪਣੀ ਕੁਲਵੰਤ ਕੌਰ ਖਾਲਸਾ, ਬਸੰਤ ਸਿੰਘ ਦੀ ਮਾਤਾ, ਤੇ ਪਹਿਲਾਂ ਕਾਫੀ ਚਿਰ ਹੋ ਗਿਆ, ਮੈਨੂੰ ਪਤਾ 2-2.5 ਸਾਲ ਤਾਂ ਇੰਨੇ ਹੋ ਗਏ ਆ ਜਦੋਂ ਦਾ ਉਹਨੂੰ ਜੇਲ੍ਹ 'ਚ ਭੇਜਿਆ ਗਿਆ। ਉਹ ਮਨ 'ਤੇ ਐਸਾ ਪ੍ਰੈਸ਼ਰ ਪਾ ਲਿਆ ਕਿ ਅਪਸੈਟ ਇੰਨੀ ਹੋ ਗਈ ਯਾਰ ਕਿ ਬਹੁਤ ਇਲਾਜ ਕਰਾਇਆ, ਕੋਈ ਇਲਾਜ ਨਹੀਂ ਹੋਇਆ। ਅੱਜ ਦੁਪਹਿਰੇ ਉਹਦੀ ਅਚਾਨਕ ਮੌਤ ਹੋ ਗਈ। ਹੁਣ ਡੈੱਡ ਬਾਡੀ ਜਿਹੜੀ ਉਹ ਤਲਵੰਡੀ ਲਗਾ ਦਿੱਤੀ ਗਈ ਆ। ਸੰਸਕਾਰ ਜਿਹੜੀ ਉਦੋਂ ਤੱਕ ਕਰਾਂਗੇ ਜਦੋਂ ਤੱਕ ਭਗਵਾਨ ਆਪਣਾ ਬਸੰਤ ਸਿੰਘ ਖਾਲਸਾ ਛੁੱਟੀ ਤੇ ਨਹੀਂ ਆਉਂਦਾ। ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕਰਾਂਗੇ, ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਅੱਜ, ਤੇ ਭਗਵੰਤ ਮਾਨ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਾਂਦੀ ਯਾਰ ਉਹ ਆਪਦੀ ਮਾਂ ਦਾ ਮੂੰਹ ਵੇਖ ਸਕੇ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ।
ਸਰਦਾਰ ਬਸੰਤ ਸਿੰਘ ਦੀ ਮਾਤਾ, ਜਿਹੜਾ ਬਸੰਤ ਸਿੰਘ ਨੂੰ ਬਿਨਾਂ ਵਜ੍ਹਾ ਤੋਂ ਡਿਬਰੂਗੜ ਜੇਲ੍ਹ ਦੇ ਵਿੱਚ ਆਊਟ ਆਫ ਸਟੇਟ ਭੇਜਿਆ ਗਿਆ, ਉਹਦੇ ਦੁੱਖ ਦੇ ਵਿੱਚ ਉਹਦੀ ਅੱਜ ਮੌਤ ਹੋ ਚੁੱਕੀ ਹੈ। ਉਹਦੀ ਹਜੇ ਜਾਣ ਦਾ ਕੋਈ ਸਮਾਂ ਨਹੀਂ ਸੀ। ਇੱਕ ਤਰ੍ਹਾਂ ਦੇ ਅਸੀਂ ਕਹਿ ਸਕਦੇ ਹਾਂ ਵੀ ਉਹ ਹਜੇ ਜਵਾਨੀ ਦੇ ਪੜਾਅ 'ਚ ਹੀ ਸੀਗੇ, ਪਰ ਸਰਕਾਰ ਦੀ ਧੱਕੇਸ਼ਾਹੀ ਦੇ ਕਾਰਨ ਉਹ ਡਿਪਰੈਸ਼ਨ 'ਚ ਚਲੇ ਗਏ ਤੇ ਆਪਦੇ ਪੁੱਤਰ ਨੂੰ ਮਿਲਣ ਦੀ ਖਾਤਰ, ਕਿਉਂਕਿ ਗਰੀਬ ਪਰਿਵਾਰ ਆ, ਇੰਨੀ ਜਗ੍ਹਾ ਉੱਥੇ ਜਾ ਕੇ ਕਿਸੇ ਕੋਈ ਹੱਲ ਵੀ ਹੈ ਨਹੀਂ ਕਿ ਜਾ ਕੇ ਮਾਤਾ ਮਿਲ ਸਕੇ। ਉਹ ਇੱਕ ਵਾਰ ਵੀ ਨਹੀਂ ਜਾ ਸਕੀ ਤੇ ਉਹ ਡਿਪਰੈਸ਼ਨ ਚਲੀ ਗਈ ਤੇ ਅੱਜ ਉਹਦੀ ਮੌਤ ਹੋ ਗਈ ਹੈ।
ਉਹਦੀ ਮਾਤਾ ਦੀ ਸੁਬਾਹ ਮੌਤ ਹੋ ਗਈ 9 ਕੁ ਵਜੇ ਅਚਾਨਕ ਹੀ। ਉਹਦਾ ਜ਼ਿਆਦਾ ਪ੍ਰੈਸ਼ਰ ਕਰਕੇ ਨਾ, ਉਹਦਾ ਵਾਰ-ਵਾਰ ਕਹਿੰਦੀ ਮੈਂ ਬਸੰਤ ਸਿੰਘ ਨੂੰ ਮਿਲਣਾ। ਅਸੀਂ ਬੇਨਤੀਆਂ ਸਰਕਾਰ ਨੂੰ ਬਹੁਤ ਕੀਤੀਆਂ, ਦੋ ਵਾਰੀ ਲਿਖਤੀ ਰੂਪ 'ਚ ਦਿੱਤੇ, ਮੈਂ ਵੀ ਬਸੰਤ ਨੇ ਭੇਜਿਆ ਉੱਥੋਂ। ਤੇ ਹੁਣ ਅਸੀਂ ਫਿਰ ਬੇਨਤੀ ਕਰਦੇ ਹਾਂ ਬਸੰਤ ਸਿੰਘ ਨੂੰ ਸੰਸਕਾਰ ਤੇ ਭੋਗ ਤੱਕਰ ਰਿਹਾ ਕੀਤਾ ਜਾਵੇ।
ਕਦੋਂ ਤੱਕ ਸੰਸਕਾਰ ਕਰਨ ਦੀ ਹੈਗੀ?
ਤੇ ਬਸੰਤ ਸਿੰਘ ਆਜੋ, ਸੰਸਕਾਰ ਕਰਾਂਗੇ।
ਹੋਰ ਕੀ ਮੰਗ ਕਰਦੇ ਸਰਕਾਰ ਤੋਂ?
ਇਹ ਬੇਨਤੀ ਹੈ ਜੀ, ਇਹੋ ਹੀ ਹੈ, ਸੰਸਕਾਰ ਕਰਕੇ ਤੇ ਆਉਣਾ ਪਹੁੰਚ ਭੇਜ ਦੇਵੇ ਸਾਨੂੰ।
ਬਿਲਕੁਲ ਜੀ, ਅੱਜ ਬਹੁਤ ਹੀ ਦੁੱਖ ਦਾ ਸਮਾਂ ਸਰ ਸਰਜੀਤ ਸਿੰਘ ਜੀ ਸਾਡੇ ਨੰਬਰਦਾਰ, ਸਾਬਕਾ ਸਰਪੰਚ, ਉਹਨਾਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ, ਸਾਡੇ ਨਗਰ ਵਾਸਤੇ ਕਿ ਸਰਦਾਰ ਬਸੰਤ ਸਿੰਘ ਦੀ ਮਾਤਾ, ਜਿਹੜਾ ਬਸੰਤ ਸਿੰਘ ਨੂੰ ਬਿਨਾਂ ਵਜ੍ਹਾ ਤੋਂ ਡਿਬਰੂਗੜ ਜੇਲ੍ਹ ਦੇ ਵਿੱਚ ਆਊਟ ਆਫ ਸਟੇਟ ਭੇਜਿਆ ਗਿਆ, ਉਹਦੇ ਦੁੱਖ ਦੇ ਵਿੱਚ ਉਹਦੀ ਅੱਜ ਮੌਤ ਹੋ ਚੁੱਕੀ ਹੈ। ਉਹਦੀ ਹਜੇ ਜਾਣ ਦਾ ਕੋਈ ਸਮਾਂ ਨਹੀਂ ਸੀ। ਇੱਕ ਤਰ੍ਹਾਂ ਦੇ ਅਸੀਂ ਕਹਿ ਸਕਦੇ ਹਾਂ ਵੀ ਉਹ ਹਜੇ ਜਵਾਨੀ ਦੇ ਪੜਾਅ 'ਚ ਹੀ ਸੀਗੇ, ਪਰ ਸਰਕਾਰ ਦੀ ਧੱਕੇਸ਼ਾਹੀ ਦੇ ਕਾਰਨ ਉਹ ਡਿਪਰੈਸ਼ਨ 'ਚ ਚਲੇ ਗਏ ਤੇ ਆਪਦੇ ਪੁੱਤਰ ਨੂੰ ਮਿਲਣ ਦੀ ਖਾਤਰ, ਕਿਉਂਕਿ ਗਰੀਬ ਪਰਿਵਾਰ ਆ, ਇੰਨੀ ਜਗ੍ਹਾ ਉੱਥੇ ਜਾ ਕੇ ਕਿਸੇ ਕੋਈ ਹੱਲ ਵੀ ਹੈ ਨਹੀਂ ਕਿ ਜਾ ਕੇ ਮਾਤਾ ਮਿਲ ਸਕੇ। ਉਹ ਇੱਕ ਵਾਰ ਵੀ ਨਹੀਂ ਜਾ ਸਕੀ ਤੇ ਉਹ ਡਿਪਰੈਸ਼ਨ ਚਲੀ ਗਈ ਤੇ ਅੱਜ ਉਹਦੀ ਮੌਤ ਹੋ ਗਈ ਹੈ। ਉਹਨੂੰ ਸਦਮੇ ਨਾਲ ਅਟੈਕ ਆ ਗਿਆ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸੰਬੰਧਿਤ ਅਫੀਸਰ ਸਾਹਿਬਾਨਾਂ ਨੂੰ, ਭਾਵੇਂ ਉਹ ਜੇਲ੍ਹ ਨਾਲ ਸੰਬੰਧਿਤ ਆ, ਭਾਵੇਂ ਸਰਕਾਰ ਨਾਲ ਸੰਬੰਧਿਤ ਆ, ਭਾਵੇਂ ਮਾਣਯੋਗ ਡਿਪਟੀ ਕਮਿਸ਼ਨਰ ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਕਿ ਉਹ ਤੁਰੰਤ ਸਰ ਬਸੰਤ ਸਿੰਘ ਨੂੰ ਰਿਹਾ ਕਰਨ। ਖਾਸ ਕਰਕੇ ਅੰਤਮ ਜਿਹੜੇ ਸੰਸਕਾਰ ਦੇ ਜਿਹੜੀਆਂ ਰਸਮਾਂ ਉਹਨਾਂ ਨੇ ਕਰਨੀਆਂ, ਉਹ ਆ ਕੇ ਕਰਨ, ਕਿਉਂਕਿ ਛੋਟਾ ਬੇਟਾ ਵੀ ਦੁਬਈ ਗਏ ਹੋਏ ਨੇ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਸਾਰੇ ਨਗਰ ਵੱਲੋਂ ਕਿ ਉਹਨਾਂ ਨੂੰ ਤੁਰੰਤ ਰਿਹਾ ਕਰਕੇ, ਨਹੀਂ ਤਾਂ ਉਹਨਾਂ ਨੂੰ ਪੈਰੋਲ ਤੇ ਜਾਂ ਜ਼ਮਾਨਤ ਤੇ ਜ਼ਰੂਰ ਭੋਗ ਤੱਕ ਭੇਜਿਆ ਜਾਵੇ।
ਕਦੋਂ ਤੱਕ ਸੰਸਕਾਰ ਕਰਨ ਦੀ ਹੈਗੀ ਇਹਨਾਂ ਦੀ?
ਦੇਖੋ ਜੀ, ਉਹ ਬੇਟੇ ਤੋਂ ਬਿਨਾਂ ਕਾਹਦੇ ਸੰਸਕਾਰ ਹੁੰਦੇ ਆ? ਜਦੋਂ ਬੇਟਾ ਜਿੰਨਾ ਚਿਰ ਨਹੀਂ ਆਉਂਦਾ, ਉਹਨਾਂ ਚਿਰ ਸੰਸਕਾਰ ਦਾ ਤਾਂ ਕੋਈ ਪ੍ਰੋਗਰਾਮ ਨਹੀਂ ਕਿ ਇਸ ਕਰਕੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਤੇ ਔਰ ਵੇਟ ਕਰਾਂਗੇ, ਜਿੰਨਾ ਚਿਰ ਬੇਟਾ ਨਹੀਂ ਆਉਂਦਾ ਉਹਨਾਂ ਚਿਰ ਸੰਸਕਾਰ ਨਹੀਂ ਕੀਤਾ ਜਾਊਗਾ। ਉਹਦੀ ਬਾਡੀ ਨੂੰ ਅਸੀਂ ਜਮ੍ਹਾਂ ਕਰਵਾ ਚੁੱਕੇ ਹਾਂ ਤੇ ਜਿੰਨਾ ਚਿਰ ਸਰਕਾਰ ਸਾਡਾ ਸਾਥ ਨਹੀਂ ਦਿੰਦੀ ਜਾਂ ਪ੍ਰਸ਼ਾਸਨ ਸਾਡਾ ਸਾਥ ਨਹੀਂ ਦਿੰਦਾ, ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ।
ਅੱਜ ਜੋ ਹੋਇਆ ਬਹੁਤ ਮਾੜਾ ਹੋਇਆ ਜੀ। ਸਰਪੰਚ ਸਾਹਿਬ ਦੇ ਘਰੋਂ ਜਿਹੜੀ ਮਾਤਾ ਆਪਣੀ ਕੁਲਵੰਤ ਕੌਰ ਖਾਲਸਾ, ਬਸੰਤ ਸਿੰਘ ਦੀ ਮਾਤਾ, ਤੇ ਪਹਿਲਾਂ ਕਾਫੀ ਚਿਰ ਹੋ ਗਿਆ, ਮੈਨੂੰ ਪਤਾ 2-2.5 ਸਾਲ ਤਿੰਨ ਹੀ ਹੋ ਗਏ ਆ ਜਦੋਂ ਦਾ ਉਦੋਂ ਜੇਲ੍ਹ 'ਚ ਭੇਜਿਆ ਗਿਆ। ਉਹ ਮਨ 'ਤੇ ਐਸਾ ਪ੍ਰੈਸ਼ਰ ਪਾ ਲਿਆ ਕਿ ਅਪਸੈਟ ਇੰਨੀ ਹੋ ਗਈ ਕਰਕੇ ਬਹੁਤ ਇਲਾਜ ਕਰਾਇਆ, ਕੋਈ ਇਲਾਜ ਨਹੀਂ ਹੋਇਆ। ਅੱਜ ਦੁਪਹਿਰੇ ਉਹਦੀ ਅਚਾਨਕ ਮੌਤ ਹੋ ਗਈ। ਹੁਣ ਡੈੱਡ ਬਾਡੀ ਜਿਹੜੀ ਉਹ ਤਲਵੰਡੀ ਲਗਾ ਦਿੱਤੀ ਗਈ ਆ। ਸ਼ਿਕਾਰ ਦੀ ਉਡੀਕ ਉਦੋਂ ਤੱਕ ਕਰਾਂਗੇ ਜਦੋਂ ਤੱਕ ਭਗਵਾਨ ਆਪਣਾ ਬਸੰਤ ਸਿੰਘ ਖਾਲਸਾ ਛੁੱਟੀ 'ਤੇ ਨਹੀਂ ਆਉਂਦਾ। ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕਰਾਂਗੇ, ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਅੱਜ, ਅਤੇ ਭਗਵੰਤ ਮਾਨ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਾਂਦੀ ਯਾਰ ਉਹ ਆਪਦੀ ਮਾਂ ਦਾ ਮੂੰਹ ਵੇਖ ਸਕੇ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ।
ਆਸ਼ਵਾਸਨ ਮਿਲਿਆ ਜੀ ਕੋਈ ਸਰਕਾਰ ਵੱਲੋਂ ਤੁਹਾਨੂੰ ਜਾਂ ਐਮਐਲਏ ਸਾਹਿਬ ਵੱਲੋਂ?
ਐਮਐਲਏ ਸਾਹਿਬ ਨੇ ਕਿਹਾ ਵੀ ਇਹ ਜੋ ਕਰਨਾ ਹੈ ਉਹ ਤਾਂ ਜੱਜ ਸਾਹਿਬ ਨੇ ਕਰਨਾ। ਮੈਨੂੰ ਜਿੱਥੇ ਸਿਫਾਰਸ਼ ਕਰਨ ਦੀ ਲੋੜ ਪਈ, ਐਸਐਸਪੀ ਸਾਹਿਬ ਨੂੰ ਕਹਿਣਾ ਪਿਆ, ਡੀਸੀ ਨੂੰ ਕਹਿਣਾ ਪਿਆ, ਕਿਸੇ ਤਰ੍ਹਾਂ ਦਾ ਕੋਈ ਹੋਰ ਹੋਇਆ, ਬਾਕੀ ਜੇ ਕੋਈ ਸਹੂਲਤ ਵਗੈਰਾ ਕੋਈ ਬਣਦੀ ਸੀ ਤਾਂ ਅਸੀਂ ਦੇਣ ਦੇ ਵਚਨਬੱਧ ਰਹਾਂਗੇ।